ਆਪ ਦੇ ਡਿਪਟੀ ਮੇਅਰ ਦਾ ਹੋਇਆ ਪਾਰਾ ਹਾਈ, ਦਸਤਾਰਧਾਰੀ ਦੇ ਮਾਰਿਆ ਥੱਪੜ। ਹਰੀ ਪਗੜੀ ਵਾਲੇ ਦੇ ਥੱਪੜ ਮਾਰ ਰਹੇ ਇਹ ਨੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਡਿਪਟੀ ਮੇਅਰ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਸਮਾਗਮ 'ਚ ਆਏ ਇੱਕ ਦਸਤਾਰਧਾਰੀ ਸ਼ਖਸ ਨੂੰ ਮਾਂ ਭੈਣ ਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਥੱਪੜ ਮਾਰਿਆ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਜਾਣਕਾਰੀ ਮੁਤਾਬਕ ਅੱਜ ਜਲੰਧਰ 'ਚ ਆਮ ਆਦਮੀ ਪਾਰਟੀ ਦੇ ਲੀਡਰ ਦੀ ਇੱਕ ਤਾਜਪੋਸ਼ੀ ਸਮਾਗਮ ਸੀ, ਜਿੱਥੇ ਆਮ ਆਦਮੀ ਪਾਰਟੀ ਦੇ ਕਈ ਵਰਕਰ ਪਹੁੰਚੇ ਸਨ, ਜਿਨ੍ਹਾਂ 'ਚ ਇੱਕ ਇਹ ਹਰੀ ਪਗੜੀ ਵਾਲਾ ਸ਼ਖਸ ਵੀ ਸੀ, ਜਿਸ ਤੇ ਆਪ ਦੇ ਹੋਰਾਂ ਲੀਡਰਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇਹ ਸ਼ਖਸ ਨੇ ਬਾਕੀ ਲੀਡਰਾਂ ਦੀ ਜੇਬ 'ਚੋਂ ਪੈਸੇ ਤੇ ਫੋਨ ਚੋਰੀ ਕਰ ਰਿਹਾ ਹੈ। ਤਾਂ ਫਿਰ ਕੀ ਸੀ, ਇੰਨਾ ਸੁਣਦੇ ਹੀ ਆਮ ਆਦਮੀ ਪਾਰਟੀ ਦੇ ਡਿਪਟੀ ਮੇਅਰ ਦਾ ਪਾਰਾ ਹਾਈ ਹੋਇਆ ਤੇ ਇਸ ਸ਼ਖਸ ਦੇ ਸਾਰਿਆਂ ਸਾਹਮਣੇ, ਮੀਡੀਆ ਦੇ ਸਾਹਮਣੇ ਤੇ ਲੋਕਾਂ ਸਾਹਮਣੇ ਮਾਂ ਭੈਣ ਦੀਆਂ ਗੰਦੀਆਂ ਗਾਲਾਂ ਕੱਢੀਆਂ। ਤੇ ਇੰਨਾ ਹੀ ਨਹੀਂ, ਡਿਪਟੀ ਮੇਅਰ ਸਾਹਿਬ ਦਾ ਗੁੱਸਾ ਇੰਨਾ ਵੱਧ ਗਿਆ ਕਿ ਦਸਤਾਰਧਾਰੀ ਦੇ ਥੱਪੜ ਜੜ ਦਿੱਤਾ ਤੇ ਨਾਲ ਹੋਰਾਂ ਨੇ ਵੀ ਕੁੱਟਮਾਰ ਸ਼ੁਰੂ ਕਰ ਦਿੱਤੀ। ਸ਼ਾਇਦ ਡਿਪਟੀ ਮੇਅਰ ਸਾਹਿਬ ਇਹ ਭੁੱਲ ਗਏ ਕਿ ਕਾਨੂੰਨ ਹੱਥ 'ਚ ਲੈਣਾ ਜਾਂ ਕੁੱਟਮਾਰ ਕਰਨੀ ਉਹਨਾਂ ਦਾ ਕੰਮ ਨਹੀਂ ਹੈ। ਤੇ ਉਧਰ ਹੀ ਜਿਸ ਸ਼ਖਸ ਤੇ ਇਲਜ਼ਾਮ ਲੱਗ ਰਹੇ ਸਨ, ਉਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਵਰਕਰ ਦੱਸਦਾ ਦੁਹਾਈ ਦਿੰਦਾ ਰਿਹਾ ਤੇ ਮੰਤਰੀ ਨਾਲ ਗੱਲ ਕਰਵਾਉਣ ਦੀ ਵੀ ਮਿੰਨਤਾਂ ਕਰਦਾ ਰਿਹਾ।
ਮੇਰੀ ਗੱਲ ਸੁਣੋ, ਮੇਰੇ ਬਾਰੇ ਮੈਡਮ ਨੂੰ ਪੁੱਛ ਲਓ ਮੈਂ ਕੌਣ ਆ।
ਫੋਨ ਚੋਰੀ ਕਰਦਾ ਬੰਦਾ ਫੜ ਲਿਆ ਉਰੇ ਮੌਕੇ ਤੇ ਦੇਖ ਸਕਦੇ ਹੋ।
ਮੈਂ ਪਾਰਟੀ ਦਾ ਪੁਰਾਣਾ ਵਰਕਰ ਆ ਵੀਰ।
ਚੋਰੀਆਂ ਕਰੇਗਾ?
ਉਹ ਨਹੀਂ ਕੀਤੀ ਯਾਰ।
ਆਲਾ ਵੀ ਦਿਖਾ, ਆਲਾ ਆਲਾ ਵੀਡੀਓ।
ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਮੈਂ ਰਵਜੋਤ ਰਵਜੋਤ ਜੀ ਨਾਲ ਗੱਲ ਕਰਾ ਦਿੰਦਾ ਤੁਹਾਡੇ ਨਾਲ, ਮੰਤਰੀ ਨਾਲ ਵੀਡੀਓ ਠੀਕ ਆ।
ਖੈਰ, ਇਹ ਸਭ ਮਾਮਲਾ ਆਮ ਆਦਮੀ ਪਾਰਟੀ ਦੇ ਸਮਾਗਮ 'ਚ ਹੋਇਆ ਤੇ ਡਿਪਟੀ ਮੇਅਰ ਸਾਹਿਬ ਨੂੰ ਗੰਦੀਆਂ ਗਾਲਾਂ ਤੇ ਹੱਥ ਚੁੱਕਣ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਹੈ ਕਿ ਉਹ ਸ਼ਹਿਰ ਦੇ ਡਿਪਟੀ ਮੇਅਰ ਨੇ, ਜਿਨ੍ਹਾਂ ਵੱਲ ਵੇਖ ਕੇ ਵਰਕਰ ਕੀ ਕੁਝ ਸਿੱਖਣਗੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।